ਚਾਰ ਅੱਜ ਦੋ ਵਹਿੜਾਂ ਸੂਈਆਂ, ਇੱਕ ਗੱਬਣ ਤੇ ਇੱਕ ਆ ਬੂਰੀ ਨੀਲੀ ਤਿਲਾਂ ਵਾਲੀ ਬੂਰੀ, ਯਾਨੀ ਕਿ ਗੱਬਣ ਹਫਤਾ ਕੱਢਦੀ ਆ।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ।
ਸੋ ਮੱਝ ਚੰਗੀ ਆ ਨਾ, ਢਾਂਚੇ ਢੂੰਚੇ ਦੀ ਪੂਰੀ ਡਬਲ।
ਮੈਂ ਨਾ ਚੰਗੇ ਸੰਧੂ ਸਾਹਿਬ ਫਾਰਮਰ ਤੋਂ ਲਈ, ਉਹ ਤੋਂ ਯਾਨੀ ਕਿ ਨੀਲੀ ਦੇ ਸਾਰੇ ਹੋਏ ਹੋਈ ਆ, ਯਾਨੀ ਕਿ ਬੂਰੇ ਹੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ।
ਤੇ ਵਿੱਚ ਅੰਗ ਪੱਖ ਜਿਹੜਾ ਨੀਲੀ ਦਾ ਵੀ ਇਹਦੇ ਹੈਗਾ ਹਨਾ ਪੂਰੀ ਦੇ?
ਹਾਂਜੀ ਸੰਧੂ ਸਾਹਿਬ, ਬੂਰੀ ਤੇ ਹੈਗੀ ਹੈਗੀ, ਨਾਲ ਨੀਲੀ ਵੀ ਆ, ਨਾਲ ਤਿਲਾਂ ਵਾਲੀ।
ਠੀਕ ਆ ਜੀ। ਤੇ ਸਾਰੇ ਫੰਕਸ਼ਨਲੀ ਸਾਰੀਆਂ ਆ ਗਈਆਂ ਹਨਾ ਨਸਲਾਂ ਬਰੀਡਾਂ ਵਿੱਚ।
ਹਾਂਜੀ ਹਾਂਜੀ ਹਾਂਜੀ। ਬਾਕੀ ਸੰਧੂ ਸਾਹਿਬ ਦੂਜੇ ਸੂਏ ਦਾ ਰਿਕਾਰਡ ਵੀ ਚੰਗਾ, ਕੋਈ ਪੀਕ ਲੈਵਲ ਤੇ ਚੌਦਾਂ ਸਾਢੇ ਚੌਦਾਂ ਕਿਲੋ ਇਹਨੇ ਚਵਾਇਆ ਵਾ।
ਠੀਕ ਆ ਜੀ।
ਹਾਂਜੀ ਸੰਧੂ ਸਾਹਿਬ, ਹਫਤਾ ਲੈਂਦੀ ਆ, ਹਫਤੇ 'ਚ ਯਾਨੀ ਕਿ ਪੰਡਾਂ ਹੀ ਪਾ ਜਾਊਗੀ ਲੇਵੇ ਦੀਆਂ ਦੇ।
ਹਾਂ, ਵੀ ਅੱਜ ਤੋਂ ਤਕਰੀਬਨ ਇੱਕ ਹਫ਼ਤਾ ਲੈ ਜੂਗੀ ਅਜੇ, ਤੇ ਸੂਆ ਹੋਊਗਾ ਤੀਜਾ।
ਹਾਂਜੀ ਹਾਂਜੀ ਹਾਂਜੀ। ਤੀਜਾ ਸੂਆ ਸੂਣਾ ਸੰਧੂ ਸਾਹਿਬ।
ਲਓ ਜੀ, ਤੀਜਾ ਸੂਆ ਦੋਸਤੋ ਇਸ ਮੱਝ ਨੇ ਸੂਣਾ। ਤੇ ਕੋਈ ਜੱਜ ਪਿਛਲੇ ਘਰੋਂ ਕੋਈ ਦੁੱਧ ਪੁੱਛਿਆ ਹੋਵੇ ਆਪਾਂ, ਦੁੱਧ ਕਿੰਨਾ ਕੁ ਚਵਾਇਆ ਇਹਨੇ?
ਸੰਧੂ ਸਾਹਿਬ ਚੌਦਾਂ ਸਾਢੇ ਚੌਦਾਂ ਕਿਲੋ ਪੀਕ ਲੈਵਲ ਤੇ ਗਈ ਆ।
ਠੀਕ ਆ ਜੀ,
ਹਾਂਜੀ ਹਾਂਜੀ। ਬਾਕੀ ਇਹਦੀ ਮਾਂ ਦਾ ਵੀ ਰਿਕਾਰਡ ਚੰਗਾ, ਕੋਈ ਸਤਾਰਾਂ ਕਿਲੋ ਦੇ ਚੱਲਣ ਦੀ ਇਹਦੀ ਮਾਂ ਜਿਹੜੀ ਉਹਨਾਂ ਦੇ ਕੋਲ ਹੀ ਆ ਫਾਰਮਰ ਤੋਂ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਸਤਾਰਾਂ ਕਿਲੋ, ਠੀਕ ਆ ਜੀ, ਇਹਦੀ ਮਦਰ ਦਾ ਮਿਲਕ ਰਿਕਾਰਡ ਆ, ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਜਿਹੜਾ ਦੁੱਧ ਇਹਨੇ ਚਵਾਇਆ ਪਿਛਲੇ ਸੂਬੇ 'ਚ। ਜੇਕਰ ਆਪਾਂ ਦੂਜੇ ਸੂਬੇ ਦੀ ਗੱਲ ਕਰੀਏ, ਬਾਕੀ ਚਲੋ ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਨਸਲ ਬਰੀਡਾਂ ਨੇ ਦੁੱਧ ਚਵਾਉਣਾ ਹੀ ਹੁੰਦਾ, ਠੀਕ ਆ। ਜਿੱਦਾਂ ਦੀ ਇਹ ਮੱਝ ਆ, ਫੁੱਲ ਹੀ ਵਜਨ ਵੇਟ ਆ, ਕੱਦ ਵੀ ਵੱਡਾ, ਹਾਈਟ ਲੈਂਥ ਬਾਕੀ ਤੁਸੀਂ ਆ ਵੇਖ ਹੀ ਸਕਦੇ ਜੇ, ਠੀਕ ਆ ਜੀ। ਪੁੱਠੇ ਪੱਠ ਦੀ ਚੜਾਈ ਤੁਸੀਂ ਵੇਖੋ, ਬਹੁਤ ਸੋਹਣਾ ਪਿੱਠ ਪੂੜਾ, ਆਰਡਰ ਦੀ ਆ ਕੁਆਲਿਟੀ ਆ। ਹਜੇ ਸੱਤ ਕੁ ਦਿਨ ਨਾਰਮਲ ਜੇ ਇਹਨੇ ਸੱਤ ਕੁ ਦਿਨ ਹਜੇ ਲੈ ਜਾਣੇ ਆ, ਠੀਕ ਆ ਜੀ। ਥੱਲਿਓਂ ਲੇਵੇ ਦੀ ਬਣਤਰ ਬਹੁਤ ਵਧੀਆ। ਜਿੱਦਾਂ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਅੱਗੋਂ ਸਟਾਰਟਿੰਗ ਤੁਸੀਂ ਵੇਖੋਗੇ, ਇਧਰੋਂ ਇਧਰੋਂ ਧੁੰਨ ਵਾਲੀ ਸਾਈਡ ਤੋਂ ਸਟਾਰਟਿੰਗ ਜੇ, ਗਾਰਡ ਕਾਫੀ ਸਟਾਰਟਿੰਗ ਆ, ਠੀਕ ਆ ਜੀ। ਇਧਰ ਬੈਕ ਸਾਈਡ ਬਿਲਕੁਲ ਸਾਰ ਦੇ ਨਾਲ ਹੀ ਲੇਵਾ ਜਿਹੜਾ ਬਣਾਊਗੀ। ਬਾਕੀ ਨਿਸ਼ਾਨੀਆਂ ਮੁਕੰਮਲ ਤੌਰ ਤੇ ਪੂਰੀਆਂ ਨੇ। ਕਿਸੇ ਭਰਾ ਨੇ ਕੱਲ ਨੂੰ, ਠੀਕ ਆ ਜੀ, ਨੀਲੀ ਰਾਵੀ ਦਾ ਚਾਹੇ ਕੋਈ ਨੀਲੀ ਦਾ ਕੋਈ ਚੰਗੇ ਸਾਹਣ ਤੋਂ ਜਾਂ ਚੰਗੇ ਸੀਮਨ ਤੋਂ ਜਾਂ ਬੱਚੇ ਲੈਣੇ ਆ, ਤੇ ਬੱਚੇ ਵੀ ਇਹੋ ਜਿਹੀ ਮੱਝ ਚੰਗੇ ਪਾ ਦੂਗੀ, ਠੀਕ ਆ ਜੀ। ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ, ਸਿੰਗ ਪੂਰਾ ਗੋਲ। ਬਾਕੀ ਤੋਰਾ ਤਾਰਾ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਨੇ ਆ ਬਾਹਰ ਕੱਢ ਕੇ। ਲੈ ਵੀ ਜੱਜ, ਇਹਨੂੰ ਖੋਲੀ ਇੱਕ ਵਾਰੀ।
ਬਾਕੀ ਸੰਧੂ ਸਾਹਿਬ ਠੰਡੀ ਧੀਰੀ ਵੀ ਬਹੁਤ ਜ਼ਿਆਦੀ ਆ।
ਹਾਂ, ਆਹ ਦੇਖੋ ਜੀ।
ਹਾਂਜੀ, ਕੋਈ ਉਹੋ ਜਿਹੀ ਛੜਾਕਲ ਛੜੂਕਲ ਨਹੀਂ ਆ।
ਸੋ ਉਮੀਦ ਆਪਾਂ ਚੰਗੀ ਕਰਦੇ ਹਾਂ ਦੋਸਤੋ, ਕਰਮਾਂ ਵਾਲੀ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਥੱਲਿਓਂ ਮਸ਼ਕਾਂ ਬੰਨੂਗੀ ਪੂਰੀਆਂ। ਹਜੇ ਤੁਸੀਂ ਵੇਖ ਸਕਦੇ ਜੇ ਵੀ ਹਜੇ ਲਾਏ ਲੋਏ ਪਈ ਹੈ, ਘੱਟੋ ਘੱਟ ਪੰਜਾਹ ਸੱਠ ਸੱਠ ਪਰਸੈਂਟ ਜਿਹੜੀ ਬਣੀ ਆ, ਠੀਕ ਆ ਜੀ। ਤੇ ਬਾਕੀ ਜਿਹੜੀ ਕਸਰ ਆ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਕੱਢ ਕੇ ਪੂਰੀ ਤਿਆਰੀ ਕਰੂਗੀ। ਵੇਖੋ ਮੇਰਾ ਭਰਾ, ਠੀਕ ਆ ਜੀ। ਸੋ ਝੂਮ ਝੂਮ ਤੁਰਦੀ ਆ, ਪੂਰੇ ਵਜਨ ਲੋਡ ਫੱਬੀ ਖਲੋਤੀ ਆ ਕਰਮਾਂ ਵਾਲੀ। ਬਾਕੀ ਸਿਹਤ ਵਾਲੇ ਪਾਸਿਓਂ ਜੇਕਰ ਗੱਲ ਕਰੀਏ ਤੇ ਕਿਸੇ ਫਾਰਮਰ ਭਰਾ ਨੇ ਚੰਗੀ ਸੇਵਾ ਕੀਤੀ ਆ, ਤੇ ਨਾਰਮਲੀ ਬਾਕੀ ਝਲਕਾ ਮਾਰ ਕੇ ਸਾਰੇ ਭਰਾਵਾਂ ਨੂੰ ਦਿਖਾਈ ਵੀ ਦੇ ਰਹੀ ਆ।
ਬਾਕੀ ਸੰਧੂ ਸਾਹਿਬ ਸੌ ਡੰਗਰ ਵੇਖੀਏ ਕਿਤੇ ਜਾ ਕੇ ਇੱਕ ਇਹੋ ਜਿਹਾ ਲੱਭਦਾ ਵਾ।
ਇਹ ਖਾਸੀਅਤ ਆ ਨਾ ਨੀਲੀ ਰਾਵੀ ਚਾਹੇ ਬੂਰੀ ਮੱਝ, ਸੌ ਪਸ਼ੂਆਂ ਦੇ ਵਿੱਚੋਂ ਕਿਤੇ ਇੱਕ ਦੋ ਖੜੀਆਂ ਮਿਲਦੀਆਂ ਨੇ ਮਾਨਾ ਚਾਹੇ।
ਹਾਂਜੀ ਹਾਂਜੀ ਹਾਂਜੀ। ਬਾਕੀ ਬੜੇ ਬਹੁਤ ਵੀਰ ਭਰਾ ਫੋਨ ਲਾਉਂਦੇ ਵੀ ਆਪਾਂ ਨੂੰ ਨਾ ਨੀਲੀ ਰਾਵੀ ਤਿਲਾਂ ਵਾਲੀ ਪੂਰੀ ਲੱਭ ਕੇ ਲੈ ਕੇ ਦੋ।
ਹਾਂ,
ਹਾਂਜੀ।
ਆਹ ਦੇਖੋ ਜੀ ਜੱਜ ਵੀਰੇ, ਤਿੱਪਣ ਤੁੱਪਣ ਦੀਆਂ ਨਾ ਆਈ ਹੈ ਪੂਰੀ।
ਮੈਂ ਨਾ ਸੰਧੂ ਸਾਹਿਬ ਤਿੱਪਣ ਤੁੱਪਣ ਇੱਕ ਨੰਬਰ ਆ, ਬਾਕੀ ਆਪਣੀ ਭਾਰ ਪਿਛੇ ਦੀ ਘਰ ਤੱਕ ਅਗਲੇ ਦੇ ਗਰੰਟੀ ਹੋਊਗੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਲੰਬਾਈ ਲੰਬੂਈ ਵੀ ਦੋਸਤੋ ਮੈਂ ਦੀ ਪੂਰੀ ਆ, ਗੋਲਡਨ ਉੱਪਰੋਂ ਕੰਬਲੀ ਆ, ਠੀਕ ਆ ਜੀ, ਤੇ ਸਿੰਗਲ ਹੱਡੀ, ਬਹੁਤ ਸੋਹਣਾ ਪਿੱਠ ਪੁੜਾ। ਬਾਕੀ ਉਮੀਦ ਆਪਾਂ ਚੰਗੀ ਖਾਸੀ ਕਰ ਸਕਦੇ ਆ। ਬਾਕੀ ਕੋਈ ਚੰਗਾ ਮੇਰਾ ਫਾਰਮਰ ਭਰਾ ਲੈ ਕੇ ਜਾਵੇ, ਚਾਹੇ ਕੋਈ ਬਰੀਡਰ ਭਰਾ ਵੀ ਲੈ ਕੇ ਜਾਂਦਾ, ਚਾਹੇ ਕੋਈ ਨਾਰਮਲੀ ਚੰਗਾ ਫਾਰਮਰ ਭਰਾ ਲੈ ਕੇ ਜਾਂਦਾ, ਜਿਹਦੀ ਸੇਵਾ ਕਾਫੀ ਚੰਗੀ ਆ, ਤੇ ਦੁੱਧ ਤਕਰੀਬਨ ਕੋਈ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਇਹਨੂੰ ਆਂਦਾ ਕੁਛ ਨਹੀਂਗਾ, ਠੀਕ ਆ ਜੀ।
ਸੰਧੂ ਸਾਹਿਬ ਕਮੀ ਪੇਸ਼ੀ ਮੱਝ 'ਚ ਕੋਈ ਹੈ ਹੀ ਨਹੀਂ ਆ।
ਲਓ ਜੀ, ਸੋ ਬੂਰੀ ਮੱਝ ਦੇ ਬਹੁਤ ਵੀਰ ਗਾਹਕ ਨੇ, ਠੀਕ ਆ ਜੀ, ਕਿਉਂਕਿ ਬਹੁਤ ਵੀਰਾਂ ਦੀਆਂ ਫੋਨ ਕਾਲਾਂ ਆਉਂਦੀਆਂ ਨੇ। ਪਿੱਛੇ ਜੇ ਵੀ ਆਪਾਂ ਕੋਈ ਦੋ ਤਿੰਨ ਬੜੀਆਂ ਸਟੈਂਡਰਡ ਦੀਆਂ ਬੂਰੀਆਂ ਮੱਝਾਂ ਵਿਖਾਈਆਂ ਸੀ ਭਰਾਵਾਂ ਨੂੰ, ਕਾਫੀ ਫੋਨ ਕਾਲ ਆਈਆਂ ਵੀਰਾਂ ਦੀਆਂ, ਠੀਕ ਆ ਜੀ, ਵੀ ਮਤਲਬ ਇੱਕ ਮੱਝ ਹੁੰਦੀ ਹੈ ਪਰ ਗਾਹਕ ਭੈਣ ਭਰਾ ਖਰੀਦਦਾਰ ਬਹੁਤੇ ਹੁੰਦੇ ਆ, ਠੀਕ ਆ। ਸੋ ਆਹ ਲੇਵੇ ਦੀ ਕੁਆਲਿਟੀ ਆ, ਠੀਕ ਆ ਜੀ। ਸੋ ਨਾਰਮਲੀ ਹਜੇ ਅੱਠ ਸੱਤ ਕੁ ਦਿਨ ਅੰਗ ਕੇ ਤੁਸੀਂ ਸੌਦਾ ਕਰ ਲਿਆ ਜੀ।
ਗਾਂ ਸੰਧੂ ਸਾਹਿਬ ਸੀਮਨ ਵੀ ਚੰਗਾ ਨੀਲੀ ਦਾ ਗਾਂ ਬੂਰੀ ਦਾ ਰੱਖਿਆ ਜਾਣੀ ਕਿ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਜੱਜ, ਇਹਦਾ ਮੁੱਲ ਵੀਰੇ ਕੀ ਕਰਦੇ ਆ, ਡਿਮਾਂਡ ਕੀ ਰੱਖੀ ਆ, ਦੇਵਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ ਮੁੱਲ ਦੇ ਕਰਨ ਨੂੰ ਭਾਵੇਂ ਡੇਢ ਕਰ ਲਈਏ, ਇੱਕ ਪੰਤਾਲੀ ਕਰ ਲਈਏ, ਪਰ ਆਪਾਂ ਨੂੰ ਜਾਇਜ਼ ਮਿਲੀ ਆ ਤੇ ਆਪਾਂ ਜਾਇਜ਼ ਹੀ ਦੇਣੀ ਆ।
ਹਾਂਜੀ, ਆ ਆ ਬਿਲਕੁਲ ਬਿਲਕੁਲ,
ਹਾਂਜੀ, ਇਹ ਸੰਧੂ ਸਾਹਿਬ ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ।
ਹਾਂਜੀ ਹਾਂਜੀ।
ਹਾਂ ਨਹੀਂ ਹੈ ਕਿ ਆਉਂਦਾ ਕੋਈ ਸੱਜਣ, ਕੋਈ ਪਾਰਟੀ ਆਉਂਦੀ ਕੋਈ ਜਾਂ ਵੈਸੇ ਕੋਈ।
ਮੈਂ ਨਾ ਸੰਧੂ ਸਾਹਿਬ ਕੋਈ ਆਏ ਗਏ ਦਾ ਘਰੇ ਆਏ ਦਾ ਮਾਨ ਤਾਨ ਕਰਾਂਗੇ ਮੌਕੇ ਤੇ, ਬਾਕੀ ਜਿੰਨਾ ਵੀ ਹੋ ਸਕਿਆ ਮੋੜਦੇ ਨਹੀਂ ਆ।
ਠੀਕ ਹੈ ਵੀਰੇ, ਠੀਕ ਆ ਜੀ।
ਹਾਂਜੀ।
ਲਓ ਜੀ, ਇੱਕ ਲੱਖ ਪੰਜੀ ਹਜ਼ਾਰ ਵੀਰਾਂ ਦਾ ਵੀ ਇਹਦਾ ਮੁੱਲ ਆ ਲੈਣ ਦੇਣ, ਠੀਕ ਆ ਜੀ। ਆਓ ਮੇਰਾ ਵੀਰ ਕਾਲ ਕਰੋ, ਇੱਕ ਪੰਜੀ ਦੇ ਵਿੱਚੋਂ ਜੋ ਵੀ ਬਣਦਾ ਮਾਨਤਾ ਨਾ, ਠੀਕ ਆ ਜੀ, ਉਹ ਜ਼ਰੂਰ ਕੀਤਾ ਜਾਊਗਾ, ਕਿਉਂਕਿ ਛੋਟਾਂ ਛਾਟਾਂ ਮੌਕੇ ਤੇ ਜ਼ਰੂਰ ਕੀਤੀਆਂ ਜਾਂਦੀਆਂ ਨੇ, ਨੋ ਡਾਊਟ। ਉਹ ਮੇਰਾ ਭਰਾ ਸਿੱਧੀ ਡਾਇਰੈਕਟ ਕਾਲ ਲਾਓ, ਠੀਕ ਆ ਜੀ। ਬਾਕੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਥੋੜਾ ਲਾਗਿਓਂ ਵਿਖਾ ਦਿੰਦੇ ਆ, ਤੇ ਕਿਉਂਕਿ ਨਸਲ ਬਰੀਡ ਆ ਜਿਹੜੀ ਦੋਸਤੋ ਘੱਟ ਮਿਲਦੀ ਆ, ਬੂਰੀ ਵੀ ਚਲੋ ਆਮ ਨਾਰਮਲ ਲੱਭ ਜਾਂਦੀ ਆ, ਬਾਕੀ ਤਿਲਾਂ ਵਾਲੀ ਨੀਲੀ ਅੰਗ ਪੱਖ ਦੀ ਇਹ ਕਿਤੇ ਨਾ ਕਿਤੇ ਘੱਟ ਆ, ਠੀਕ ਆ ਜੀ। ਬਾਕੀ ਪੂਰਾ ਬਾਡੀ ਵੇਖੋਗੇ ਤੁਸੀਂ, ਤਿਲਾਂ ਦੇ ਨਾਲ ਭਰੀ ਪਈ ਆ। ਮੇਰਾ ਭਰਾ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਕੋਈ ਮੇਰਾ ਵੀਰ ਚੰਗੇ ਸੀਮਨ ਤੇ ਕੰਮ ਕਰੇ, ਠੀਕ ਆ ਜੀ, ਅੱਗੇ ਨੀਲੀ ਰਾਵੀ ਤੇ ਚਾਹੇ ਬੱਚੇ ਲੈਣਾ ਚਾਹੁੰਦਾ ਤੇ ਬੱਚੇ ਕਰਮਾਂ ਲਈ ਚੰਗੇ ਪਾਊਗੇ, ਕਿਉਂਕਿ ਵਾਧੂ ਘਾਟੂ ਕੋਈ ਸਫੇਦੀ ਨਜ਼ਰ ਨਹੀਂ ਆਉਂਦੀ ਤੁਹਾਨੂੰ। ਮਾਰਕਿੰਗ ਜਾਇਜ਼ ਮਾਰਕਿੰਗ ਆ, ਜਿੱਥੇ ਜਿੱਥੇ ਪ੍ਰੋਪਰ ਹੋਣੀ ਚਾਹੀਦੀ ਆ। ਸੋ ਇੱਕ ਲੱਖ ਪੱਚੀ ਹਜ਼ਾਰ ਦਾ ਇਹ ਤੋਹਫਾ ਤੁਹਾਨੂੰ ਮਿਲ ਜੂ।